ਤਾਂ ਉਹ ਨਵੀਂ ਸ੍ਰਿਸ਼ਟ ਹੈ।
ਸੁਣੋ ਬੜੇ ਧਿਆਨ ਦੇ ਨਾਲ, ਜੇ ਕੋਈ ਮੇਰੀ ਭੈਣ, ਜੇ ਕੋਈ ਮੇਰਾ ਭਰਾ, ਜੇ ਕੋਈ ਮਸੀਹ ਦੇ ਵਿੱਚ ਹੈ ਤੇ ਉਹ, ਤੁਸੀਂ ਖੁਸ਼ ਹੋ ਕੇ ਬੋਲਣਾ, ਓਨਾ ਚਿਰ ਮਜ਼ਾ ਨਹੀਂ ਆਉਂਦਾ। ਫਿਰ ਪੜ੍ਹ ਦਿਓ ਇਹਨੂੰ ਉੱਚੀ ਆਵਾਜ਼ ਨਾਲ।
ਸੋ ਜੇ ਕੋਈ
ਸੋ ਜੇ ਕੋਈ ਮਸੀਹ ਵਿੱਚ ਹੈ,
ਮਸੀਹ ਵਿੱਚ ਹੈ, ਤਾਂ ਨਵੀਂ ਸ੍ਰਿਸ਼ਟ ਹੈ।
ਉਹ ਇੱਕ ਨਵੀਂ ਸ੍ਰਿਸ਼ਟ ਆ। ਉਹ ਕੀ ਆ?
ਨਵੀਂ ਸ੍ਰਿਸ਼ਟ।
ਨਵੀਂ ਸ੍ਰਿਸ਼ਟ ਆ। ਜੇ ਕੋਈ ਮਸੀਹ ਦੇ ਵਿੱਚ ਆ ਤੇ ਉਹ ਹੁਣ ਨਵੀਂ ਸ੍ਰਿਸ਼ਟ ਆ। ਉਹ ਨਵੇਂ ਨੇ ਹੁਣ। ਹੁਣ ਉਹ ਪੁਰਾਣੇ ਨਹੀਂ ਗੇ, ਹੁਣ ਉਹ ਬੁੱਤ ਪ੍ਰਸਤੀ ਕਰਨ ਵਾਲੇ ਨਹੀਂ ਰਹਿ ਗਏ, ਹੁਣ ਉਹ ਦੁੱਧ ਪੀਣ ਵਾਲੇ, ਦੁੱਧ ਡੋਲ੍ਹਣ ਵਾਲੇ ਹੈਗੇ
ਨਹੀਂ ਆ।
ਬੋਲੋ ਹਾਲੇਲੂਇਆ। ਹੈ ਨਾ? ਉਹ ਕੌਣ ਨੇ ਹੁਣ? ਨਵੀਂ ਸ੍ਰਿਸ਼ਟ, ਨਵੀਂ, ਪਰਮੇਸ਼ੁਰ ਦਾ ਨਵਾਂ ਪਰਿਵਾਰ। ਉਹ ਹੁਣ ਨਵੇਂ ਬਣ ਗਏ ਨੇ। ਪਰ ਜੇ ਕੋਈ ਮਸੀਹ ਦੇ ਵਿੱਚ ਆ ਤੇ ਫੇਰ ਆ। ਹੁਣ ਮਸੀਹ ਦੇ ਵਿੱਚ ਜਿਹੜਾ ਹੋਏਗਾ, ਉਹੀ ਕੀ ਬਣੇਗਾ? ਨਵੀਂ ਸ੍ਰਿਸ਼ਟ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਨਵੇਂ ਸਾਲ ਦੇ ਵਿੱਚ ਨਵੇਂ ਬਣਨਾ। ਨਵੇਂ ਸਾਲ ਦਾ ਮਤਲਬ ਆ ਪੁਰਾਣਾ ਖਤਮ ਹੋ ਗਿਆ ਤੇ ਨਵਾਂ। ਪ੍ਰਭੂ ਨੇ ਕਿਹਾ, ਪੁਰਾਣੀ ਇਨਸਾਨੀਅਤ ਨੂੰ ਖਤਮ ਕਰੋ ਤੇ ਨਵੀਂ ਨੂੰ ਪਹਿਨ। ਅੱਜ ਕਿਹੜੀ ਕਿਹੜੀ ਇਨਸਾਨੀਅਤ ਨੂੰ ਪਹਿਨਣਾ? ਨਵੀਂ ਨੂੰ ਪਹਿਨਣਾ ਤੇ ਨਵੀਂ ਨੂੰ ਪਹਿਨ ਕੇ ਹੀ ਨਿਕਲਣਾ। ਅੱਜ ਪੁਰਾਣੀ ਨੂੰ ਛੱਡ ਦੇਣਾ ਇੱਥੇ। ਅੱਜ ਪੁਰਾਣੀ ਇਨਸਾਨੀਅਤ, ਪੁਰਾਣੇ ਕੰਮਾਂ ਨੂੰ ਛੱਡ ਦੇਣਾ, ਉਹਨਾਂ ਨੂੰ ਤਿਆਗ ਦੇਣਾ। ਅੱਜ ਨਵੇਂ ਸਾਲ ਦੇ ਵਿੱਚ ਨਵੇਂ ਬਣ ਕੇ ਜਾਣਾ, ਕਿਉਂਕਿ ਜੇ ਕੋਈ ਮਸੀਹ ਦੇ ਵਿੱਚ ਆ ਤੇ ਰਾਜੇ ਦੀ ਮੰਮੀ ਜੀ, ਜੇ ਕੋਈ ਮਸੀਹ ਦੇ ਵਿੱਚ ਆ ਨਾ, ਅੱਜ ਤੁਸੀਂ ਮਸੀਹ ਦੇ ਵਿੱਚ ਬੈਠੇ ਹੋ ਤੇ ਕੀ ਬਣ ਗਏ ਹੋ ਹੁਣ? ਨਵੀਂ ਸ੍ਰਿਸ਼ਟ ਬਣ ਚੁੱਕੇ ਹੋ। ਪ੍ਰਭੂ ਨੇ ਤੁਹਾਨੂੰ ਨਵਿਆਂ ਬਣਾ ਦਿੱਤਾ ਅੱਜ। ਹੁਣ ਪਹਿਲੇ ਤੁਸੀਂ ਜਿੱਦਾਂ ਤੁਹਾਡੇ ਵੱਡੇ ਚਲਾਉਂਦੇ ਸੀ, ਉਦਾਂ ਹੀ ਤੁਸੀਂ ਚੱਲੀ। ਇਹਦਾ ਬਾਈਬਲ 'ਚ ਲਿਖਿਆ, ਪਹਿਲੇ ਤੁਸੀਂ ਅਣਜਾਣ ਸੋ, ਪਹਿਲੇ ਤੁਸੀਂ ਪਰਮੇਸ਼ੁਰ ਨੂੰ ਨਹੀਂ ਸੀ ਜਾਣਦੇ, ਬਾਈਬਲ 'ਚ ਲਿਖਿਆ, ਪਰ ਤੁਸੀਂ ਹੁਣ ਪਰਮੇਸ਼ੁਰ ਨੂੰ ਜਾਣ ਲਿਆ ਤੇ ਪਰਮੇਸ਼ੁਰ ਨੇ ਵੀ ਤੁਹਾਨੂੰ ਜਾਣ ਲਿਆ। ਪਹਿਲੇ ਤੁਸੀਂ ਪਰਮੇਸ਼ੁਰ ਨੂੰ ਨਹੀਂ ਸੀ ਜਾਣਦੇ।
ਅੱਜ ਨਵੇਂ ਸਾਲ ਦੇ ਵਿੱਚ ਨਵੇਂ ਬਣ ਕੇ ਜਾਣਾ, ਨਵੀਆਂ ਗੱਲਾਂ ਨੂੰ ਲੈ ਕੇ ਜਾਣਾ। ਜੋ ਕੁਝ ਤੁਹਾਡੀ ਜ਼ਿੰਦਗੀ 'ਚ ਪੁਰਾਣਾ ਆ ਨਾ, ਜੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਆ ਨਾ ਤੁਹਾਡੀ, ਉਹਦੇ ਨਾਲ ਤੁਸੀਂ ਕੀ ਕਰਨਾ? ਪਿਆਰ ਕਰਨਾ, ਕਿਉਂਕਿ ਤੁਸੀਂ ਹੁਣ ਮਸੀਹ ਦੇ ਲੋਕ ਹੋ। ਮਸੀਹ ਜਿਹੜਾ ਹੈ ਉਹ ਪਿਆਰ ਆ, ਮਸੀਹ ਜਿਹੜਾ ਹੈ ਉਹ ਸ਼ਾਂਤੀ ਆ, ਮਸੀਹ ਜਿਹੜਾ ਹੈ ਉਹ ਮੁਕਤੀ ਆ, ਮਸੀਹ ਜੋ ਹੈ ਉਹ ਨਜਾਤ ਆ। ਤੇ ਮਸੀਹ ਪਿਆਰ ਆ, ਤੇ ਪਿਆਰ ਕਿਸੇ ਕੋਲੋਂ ਕੁਝ ਲੈਂਦਾ ਪਿਆਰ ਦਿੱਤਾ ਜਾਂਦਾ ਆ, ਲਿਆ ਜਾਂਦਾ ਨਹੀਂ ਆ।
ਨਹੀਂ ਆ।
ਤੁਸੀਂ ਮਸੀਹ ਦੇ ਵਿੱਚ ਹੋ ਤੇ ਨਵੀਂ ਸ੍ਰਿਸ਼ਟ ਕਿੱਦਾਂ ਦੀ ਹੁੰਦੀ ਆ? ਇੱਕ ਬੱਚਾ ਜਿਹੜਾ ਪੈਦਾ ਹੁੰਦਾ ਤੇ ਉਸ ਬੱਚੇ ਦੇ ਵਿੱਚ ਕਿੱਦਾਂ ਦਾ ਸੁਭਾਅ ਹੁੰਦਾ? ਜੇ ਕੋਈ ਉਹਨੂੰ ਮਾਰ ਵੀ ਮਾਰਦਾ ਵੀ ਆ ਨਾ, ਤੇ ਉਹਦਾ ਉਹਦੇ ਨਾਲ ਕੋਈ ਵੀ ਵੈਰ ਹੁੰਦਾ ਨਹੀਂ ਆ। ਉਹ ਤਾਂ ਕਹੂਗਾ, "ਮੈਨੂੰ ਅੰਕਲ ਨੇ ਮਾਰਿਆ," ਹੈਨਾ? ਪਰ ਦੁਬਾਰਾ ਫਿਰ ਉਸੇ ਹੀ ਅੰਕਲ ਦੇ ਗਲ ਲੱਗ ਜਾਂਦਾ। ਤੁਸੀਂ ਕੀ ਲੱਗਦੇ ਹੋ? ਹਾਂ, ਤੁਸੀਂ ਏਦਾਂ ਅੱਜ ਦੱਸੋ, ਕਰੋਗੇ? ਆਪਣੇ ਵੈਰੀ ਨਾਲ ਪਿਆਰ ਕਰੋਗੇ? ਬੋਲਦੇ ਨਹੀਂ। ਤੁਸੀਂ ਆਪਣੇ ਵੈਰੀ ਦੇ ਨਾਲ ਪਿਆਰ ਆਪਣੇ ਗਵਾਂਢੀ ਨੂੰ ਆਪਣੇ ਜਿਹਾ ਸਮਝੋਗੇ?
ਕਰਾਂਗੇ। ਸਮਝਾਂਗੇ।
ਨਵਾਂ ਸਾਲ ਤਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਭੂ ਨੇ ਆਇਆ ਕਿ ਤੁਸੀਂ ਨਵੇਂ ਬਣੋ, ਤੁਸੀਂ ਨਵੀਂ ਸ੍ਰਿਸ਼ਟ ਬਣੋ, ਤੁਹਾਡੇ ਨਵੇਂ ਖਿਆਲ ਹੋ ਜਾਣ, ਤੁਹਾਡੀ ਨਵੀਂ ਸੋਚ ਹੋ ਜਾਏ, ਤੁਸੀਂ ਨਵੇਂ ਨਰੋਏ ਹੋ ਜਾਓ ਤੇ ਤਰੱਕੀਆਂ ਵੱਲ ਜਾਓ। ਤੁਹਾਡੀਆਂ ਤਰੱਕੀਆਂ ਜੋ ਰੁਕੀਆਂ ਨੇ, ਉਹ ਤਰੱਕੀਆਂ ਫਿਰ ਤੋਂ ਬਹਾਲ ਹੋ ਜਾਣ। ਬੋਲੋ ਹਾਲੇਲੂਇਆ। ਨਵਾਂ ਸਾਲ ਖੁਦਾ ਨੇ ਤੁਹਾਨੂੰ ਦਿੱਤਾ ਇਸ ਕਰਕੇ ਕਿ ਤੁਸੀਂ ਹੁਣ ਪ੍ਰਭੂ ਦੇ ਵਿੱਚ ਹੋ ਤੇ ਹੁਣ ਨਵੀਂ ਸ੍ਰਿਸ਼ਟੀ ਹੋ। ਹੁਣ ਤੁਸੀਂ ਪ੍ਰਭੂ ਦੀ ਇਨਸਾਨੀਅਤ ਨੂੰ ਪਹਿਨਿਆ ਤੇ ਪ੍ਰਭੂ ਦੀ ਇਨਸਾਨੀਅਤ ਇਹ ਆ ਕਿ ਤੁਸੀਂ ਬੁੱਤ ਪ੍ਰਸਤੀ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਗਾਲ ਕੱਢਣ ਵਾਲੇ ਨੂੰ ਗਾਲੀ ਨਹੀਂ ਦੇਣੀ। ਪ੍ਰਭੂ ਦੀ ਜਿੰਨੇ ਜਿੰਨੇ ਸ੍ਰਿਸ਼ਟ ਵਾਲੇ ਹੁੰਦੇ ਨੇ, ਉਹ ਬੁਰਾ ਤੱਕਦੇ ਹੀ ਨਹੀਂ ਆ, ਬੁਰਾ ਕਿਸੇ ਦਾ ਹੁੰਦਾ ਵੇਖਦੇ ਵੀ ਨਹੀਂ ਆ। ਜੇ ਕਿਤੇ ਬੁਰਾ ਹੋ ਰਿਹਾ ਤੇ ਉਹਦੇ ਕੋਲ ਜਾਂਦੇ ਨੇ, ਉਹਦੀ ਮਦਦ ਕਰਦੇ ਨੇ, ਉਹਦੇ ਨਾਲ ਪਿਆਰ ਕਰਦੇ ਨੇ ਤੇ ਉਹਨੂੰ ਗਲ ਦੇ ਨਾਲ ਲਾ ਕੇ ਚੁੰਮਦੇ ਨੇ ਤੇ ਉਹਦੇ ਨਾਲ ਖੜ ਜਾਂਦੇ ਨੇ ਤੇ ਉਹਦੇ ਲਈ ਦੁਆ ਬਹਿ ਕੇ ਇਹ ਹੈ ਮਸੀਹ ਦੀ ਨਵੀਂ ਸ੍ਰਿਸ਼ਟ। ਪਹਿਲੇ ਦੱਸੋ, ਸਮਝੇ ਕਿ ਨਹੀਂ ਸਮਝੇ? ਉੱਚੀ ਬੋਲੋ, ਸਮਝ ਗਏ ਕਿ ਨਹੀਂ? ਤੁਸੀਂ ਕੀ ਹੋ ਹੁਣ? ਨਵੀਂ ਸ੍ਰਿਸ਼ਟ, ਭਾਵ ਨਵਾਂ ਸੁਭਾਅ। ਸੋਨੂ ਭਾਜੀ, ਨਵਾਂ ਸੁਭਾਅ। ਪਿੰਦਰ ਜੀ, ਨਵਾਂ ਸੁਭਾਅ। ਨਵੇਂ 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 ਬਣਨਾ, ਨਵੇਂ ਨਵੇਂ ਤਰ੍ਹਾਂ ਦੇ ਬਣ ਕੇ ਨਵੀਂ ਬੰਦਗੀ ਕਰਨੀ ਔਰ ਦੂਸਰਿਆਂ ਦੇ ਨਾਲ ਖੜ ਕੇ ਤੇ ਜੇ ਕੋਈ ਗਰੀਬ ਆ, ਜੇ ਕੋਈ ਡਿੱਗਾ ਤੇ ਉਹਨੂੰ ਖੜਿਆਂ ਕਰਨਾ। ਇਹਨੂੰ ਕਹਿੰਦੇ ਆ ਮਸੀਹ ਦੀ ਨਵੀਂ ਸ੍ਰਿਸ਼ਟ। ਇਹ ਥੋੜਾ ਕਿ ਸਾਰਾ ਦਿਨ ਐਤਵਾਰ ਨੂੰ ਬੰਦਗੀ ਚ ਆ ਕੇ ਤੇ ਘਰ ਜਾ ਕੇ, ਹੈਂ, ਇਹ ਤੇ ਇੱਡੀ ਹੈਗੀ ਹੋ ਨਾ, ਇਹਦੇ ਲਈ ਤੇ ਮੈਂ ਦੱਸਾਂ, ਮੈਂ ਤੇ ਨਾ ਕਿਸੇ ਬਾਬੇ ਕੋਲ ਜਾ ਕੇ ਨਾ ਇਹਦੀਆਂ ਜੜ੍ਹਾਂ ਕਢਾਉਣੀਆਂ ਨੇ। ਹੈਂ? ਬੋਲੋ ਹਾਲੇਲੂਇਆ। ਇਹ ਮਸੀਹ ਵਾਲੇ ਇਦਾਂ ਨਹੀਂ ਕਰਦੇ। ਜਿਹੜੇ ਨਵੀਂ ਸ੍ਰਿਸ਼ਟ ਬਣ ਜਾਂਦੇ ਨੇ ਨਾ, ਉਹ ਤੇ ਪ੍ਰਭੂ ਕੋਲੋਂ ਡਰਦੇ, ਉਹ ਤੇ ਡਰਦੇ ਰਹਿੰਦੇ ਨੇ ਔਰ ਨਿਤ ਪ੍ਰਾਰਥਨਾ ਕਰਦੇ ਨੇ ਤੇ ਲਗਾਤਾਰ ਹੀ ਰਸੂਲਾਂ ਦੀ ਸਿੱਖਿਆ ਲੈਂਦੇ ਨੇ ਤੇ 6 ਦਿਨ ਹੀ ਕੰਮ ਕਰਦੇ ਨੇ ਤੇ ਸੱਤਵਾਂ ਦਿਨ ਪ੍ਰਭੂ ਨੂੰ ਦੇ ਦਿੰਦੇ ਨੇ ਤੇ ਕਹਿੰਦੇ ਨੇ ਕਿ ਭਾਵੇਂ ਜੋ ਮਰਜ਼ੀ ਹੋ ਜਾਏ, ਮੈਂ ਪ੍ਰਭੂ ਦਾ ਦਿਨ ਭੁੱਲਣ ਵਾਲਾ ਅੱਛਾ, ਉਸ ਪ੍ਰਭੂ ਨੂੰ ਭੁੱਲਦੇ ਵੀ ਨਹੀਂ ਹੈ।
ਨਹੀਂ ਹਾਂ।
ਅੱਛਾ, ਆਖਰੀ ਦੋ ਲਾਈਨਾਂ ਪੜ੍ਹ ਦਿਓ, ਫਿਰ ਆਪਾਂ ਬੰਦ ਕਰ ਦਾਂਗੇ।
ਪੁਰਾਣੀਆਂ ਗੱਲਾਂ ਬੀਤ ਗਈਆਂ।
ਫਿਰ ਉਹਨਾਂ ਦੇ ਵਿੱਚੋਂ ਪੁਰਾਣੀਆਂ ਹੀ ਗੱਲਾਂ ਪੁਰਾਣੀਆਂ ਗੱਲਾਂ ਪੁਰਾਣੀਆਂ ਗੱਲਾਂ ਉਹਨਾਂ ਦੇ ਵਿੱਚੋਂ ਖਤਮ ਹੋ ਗਈਆਂ।
ਬੀਤ ਗਈਆਂ। ਬੀਤ ਗਈਆਂ।
ਤੁਹਾਡੇ ਚੋਂ ਹੋਈਆਂ ਕਿ ਨਹੀਂ ਹੋਈਆਂ?
ਯੈਸ, ਹੋ ਗਈਆਂ।
ਜੇ ਹੋ ਗਈਆਂ, ਕਿੰਨਾ ਕਿੰਨਾ ਦੇ ਹੋਈਆਂ ਨੇ, ਬੋਲੋ। ਓ ਰੱਬਾ ਸ਼ਾਖਾ ਨਾਮ ਨਮੋ ਰਬੋ ਰੱਬਾ ਰਿੰਦਰੀ ਬੋਰੀ ਬੋਰੀਆ ਰਿੰਦਾਰੀ ਖਾਓ ਵਾਲੀ ਖਾਮਨ ਮੌਜ। Jesus my Lord, everything power. ਇੱਕ ਦੂਜੇ ਨਾਲ ਜੱਫੀ ਪਾ ਕੇ ਦੱਸੋ ਮੈਨੂੰ ਜਰਾ। ਹਾਂ, ਜੱਫੀ ਪਾਓ, ਜੱਫੀ ਪਾਓ। ਜੈ ਮਸੀਹ ਦੀ ਬੋਲ ਬੋਲ ਕੇ। ਖੁਦਾ ਤੁਹਾਨੂੰ ਬਰਕਤ ਦੇਵੇ, ਬੋਲੋ, ਬੋਲੋ। ਖੁਦਾ ਤੁਹਾਨੂੰ ਤਰੱਕੀਆਂ ਦੇਵੇ, ਬੋਲੋ। ਖੁਦਾ ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ ਵਧਾਈ ਜਾਵੇ। ਖੁਦਾ ਤੁਹਾਨੂੰ ਆਸ਼ੀਸ਼ਾਂ ਦਿੰਦਾ ਜਾਵੇ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਆਓ ਤਾਲੀ ਵਜਾ ਕੇ ਪ੍ਰਭੂ ਦਾ ਧੰਨਵਾਦ ਕਰਾਂਗੇ। ਹਾਲੇਲੂਇਆ।